ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹ ਹੈ ਗਾਵਾਂ ਤੂੰ ਸਹਬ ਗੁਣੇ ਨ ਤਨਾ ਤੁਮਰੀ ਮਹਿਮਾ ਵਰਨ ਨਾ ਸਾਕੋ ਉ ਠਾਕੁਰ ਊਜ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਪਾਵੇ ਤਿਉ ਰਾਖ ਮੇਰੇ ਸਭ ਮੈਂ ਤਿਜ ਬਿਨ ਆਵਰ ਨ ਕੋਈ ਰਹਾਉ मैं तान दबान तू है मेरे स्वामी मैं तुझ आगे अरदास मैं होर थो नहीं जिस पे करो बनंती मेरा दुख सुख तुझ ही पास ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਤਰਿਜੈ ਬੱਕਰੀ ਸਿੰਗ ਇਤੇ ਥਾਇ ਰੱਖੇ ਮਨ ਹਰ ਜਪ ਭਰਮ ਭਿਉ ਦੂਰ ਕੀਜੈ ਹਰ ਕੇ ਵੜਿਆਏ ਦੇਖੇ ਸੰਤੋ ਹਰ ਨਮਾਣਿਆ ਮਾਣ ਦਬਾਵੈ ਜੋ ਤਰਤੀ ਚਵਰ ਤਲੇ ਉਪਰ ਆਵੈ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੈ ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹ ਹੈ ਗਾਵਾਂ ਤੂੰ ਸਹਬ ਗੁਣੀ ਨ ਤਨਾ ਤੁਮਰੀ ਮਹਿਮਾ ਵਰਨਨਾ ਸਾਕੋ ਦੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਹਿਬ ਮੈਂ ਤਿਜ ਬਿਨ ਆਵਰਨਾ ਕੋਈ ਰਹਾ ਹੋ ਮੈਂ बान तू है मेरे स्वामी मैं तुझ आगे अरदास मैं होर थो नहीं जिस पे करो बेनती मेरा दुख सुख तुझ ही पास ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਤਰੀ ਜਾ ਬੱਕਰੀ ਸਿੰਗ ਇਤੇ ਥਾਏ ਰੱਖੇ ਮਨ ਹਰ ਜਪ ਪਰਮ ਭਿਉ ਦੂਰ ਕੀ ਜਾ ਹਰ ਕੀ ਵੜ ਆਏ ਦੇਖੇ ਸੰਤੋ ਹਰ ਨਮਾਣਿਆ ਮਾਣ ਦਿਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੇ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਗਾ ਤੂੰ ਸਹਬ ਗੁਣੀ ਨ ਤਨਾਹ ਤੁਮਰੀ ਮਹਿਮਾ ਵਰਨਨਾ ਸਾਕੋ ਦੂ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਹਿਬ ਮੈਂ ਤਿਜ ਬਿਨਾ ਆਵਰ ਨ ਕੋਈ ਰਹਾ मैं तान दबान तू है मेरे स्वामी मैं तुझ आगे अरदास मैं होर थो नहीं जिस पे करो बनंती मेरा दुख सुख तुझ ही पास ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਤਰੀ ਜਾ ਬੱਕਰੀ ਸਿੰਗ ਇਤੇ ਥਾਏ ਰੱਖੇ ਮਨ ਹਰ ਜਪ ਪਰਮ ਭਉ ਦੂਰ ਕੀ ਜਾ ਹਾਰ ਕੇ ਵੜਾਈ ਦੇਖੇ ਸੰਤੋ ਹਾਰ ਨਮਾਣਿਆ ਮਾਣ ਦਬਾਵੈ ਜੋ ਤਰਤੀ ਚਵਰ ਤਲੇ ਉਪਰ ਆਵੈ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੈ ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਤੇਰੇ ਕਵੜ ਕਵਣ ਗੁਣ ਕਹਿ ਕਹਾਂਗਾ ਤੂੰ ਸਹਬ ਗੁਣੇ ਨ ਤਨਾ ਤੁਮਰੀ ਮਹਿਮ ਬਰਨਨਾ ਸਾਕੋ ਤੋ ਠਾਕੁਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਤੁਹ ਤੁਝਹੀ ਪਾਸ ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਤਰਿਜ ਬੱਕਰੀ ਸਿੰਗ ਇਤੇ ਥਾਏ ਰੱਖੇ ਮਨ ਹਰ ਜਪ ਪਰਮ ਭਉ ਦੂਰ ਕੀ ਜਾਏ ਹਾਰ ਕੇ ਵੜ ਆਏ ਦੇਖੇ ਸੰਤੋ ਹਾਰ ਨਮਾਣਿਆ ਮਾਣ ਦਬਾਵੈ ਜੋ ਤਰਤੀ ਚਵਰ ਤਲੇ ਉਪਰ ਆਵੈ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੈ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਗਾ ਤੂੰ ਸਹਬ ਗੁਣੇ ਨ ਤਨਾ ਤੁਮਰੀ ਮਹਿਮਾ ਵਰਨਨਾ ਸਾਕੋ ਓ ਠਾਕੁਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜਿਉ ਪਾਵੇ ਤਿਉ ਰਾਖ ਮੇਰੇ ਸਹਬ ਮੈਂ ਤਿਜ ਬਿਨ ਆਵਰ ਨ ਕੋਈ ਰਹਾ मैं तान दबान तू है मेरे स्वामी मैं तुझ आगे अरदास मैं होर थो नहीं जिस पे करो बनंती मेरा दुख सुख तुझ ही पास ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਤਰਿਜੈ ਬੱਕਰੀ ਸਿੰਗ ਇਤਿ ਥਾਏ ਰਾਖੇ ਮਨ ਹਰ ਜਪ ਪਰਮ ਭਉ ਦੂਰ ਕੀਜੈ ਹਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਣ ਦਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੇ ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਗਾ ਤੂੰ ਸਹਬ ਗੁਣੇ ਨ ਤਨਾ ਤੁਮਰੀ ਮਹਿਮਾ ਵਰਨ ਨਾ ਸਾਕੋ ਤੋ ਠਾਕੁਰ ਊਚ ਭਗਵਾਨ ਮੈਂ ਹਰ ਹਰ ਨਾਮ ਤਰ ਸੋਈ ਦਿੱਤੀ ਮੇਰਾ ਦੁੱਖ ਸੁਖ ਤੁਝ ਹੀ ਪਾਸ ਵਿਚੇ ਧਰਤੀ ਵਿਚੇ ਪਾਣੀ ਵਿਚੇ ਕਾਟ ਅਗਨ ਤਰਿਜੈ ਬੱਕਰੀ ਸਿੰਘ ਇਤੇ ਥਾਏ ਰਾਖੇ ਮਨ ਹਰ ਜਪ ਪਰਮ ਭਿਉ ਦੂਰ ਕੀ ਜੈ ਹਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਨ ਦਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤੇਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੈ ਸਾਧਨਾ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਾਵਣ ਕਾਵਣ ਗੁਣ ਕਹਿ ਕਹ ਹੈ ਗਾਵਾ ਤੂੰ ਸਹਬ ਗੁਣੀਨ ਤਾਨਾ ਤੁਮਰੀ ਮਹਿਮਾ ਵਰਨਨਾ ਸਾਕੋ ਤੂ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਪਾਵੇ ਤਿਉ ਰਾਖ ਮੇਰੇ ਸਹਿਬ ਮੈਂ ਤੇ ਜਿਵੇਂ ਆਵਰਨਾ ਕੋਈ ਰਹਾ ਹੋ ਮੈਂ ਤਾਣ ਦਬਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਝ ਆਗੇ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ ਪੇ ਕਰੋ ਬੇਨਤੀ ਮੇਰਾ ਦੁਖ ਸੁਖ ਤੁਝ ਹੀ ਪਾਸ ਵਿਚੇ ਧਰਤੀ ਵਿਚੇ ਪਾਣੀ ਵਿਚੇ ਕਾਟ ਅਗਨ ਤਰਿਜੈ ਬੱਕਰੀ ਸਿੰਘ ਇਤੇ ਥਾਏ ਰੱਖੇ ਮਨ ਹਰ ਜਪ ਪਰਮ ਭਉ ਦੂਰ ਕੀ ਜਾ ਹਰ ਕੇ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਣ ਦਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤੇਉ ਨਾਨਕ ਸਾਦ ਜਨਾ ਜਗਤ ਆਣ ਸਭ ਪੈਰੀ ਪਾਵੈ ਸਾਧਨਾ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਗਾ ਤੂੰ ਸਹਬ ਗੁਣੀ ਨ ਤਨਾ ਤੁਮਰੀ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸੇਬ ਮੈਂ ਜਿਬੇ ਨਾ ਆਵਰਨਾ ਕੋ ਖੋ ਤੁਝ ਹੀ ਪਾਸ ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਤਰਿ ਜਾ ਬੱਕਰੀ ਸਿੰਗ ਇਤੇ ਥਾਏ ਰੱਖੇ ਮਨ ਹਰ ਜਪ ਭਰਮ ਭਿਉ ਦੂਰ ਕੀ ਜਾ ਹਾਰ ਕੇ ਵੜ ਆਏ ਦੇਖੇ ਸੰਤੋ ਹਾਰ ਨਮਾਣਿਆ ਮਾਣ ਦਿਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੇ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕੈ ਕਹਿ ਗਾਵਾਂ ਤੂੰ ਸਹਬ ਗੁਣੀ ਨ ਤਾਨਾ ਤੇਰੀ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਹਿਬ ਮੈਂ ਤਿਜ ਬਿਨ ਆਵਰਨਾ ਕੋਈ ਰਹਾ ਹੋ ਮੈਂ ामी मैं तुझ आगे अरदास मैं होर थो नहीं जिस पे करो बेनती मेरा दुख सुख तुझ ही पास विचे धरती विचे पानी ਵੇਚੇ ਕਾਟ ਅਗਨ ਤੇ ਰਜ ਬੱਕਰੀ ਸਿੰਗ ਇਤੇ ਥਾਏ ਰਾਖੇ ਮਨ ਹਰ ਜਪ ਪਰਮ ਭਉ ਦੂਰ ਕੀ ਜਾ ਹਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਨ ਦਿਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੇ 사ਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ तेरे कावड़ कावड़ गुण कै कह गावां तू सब गुणी न ताना तुम्हारी महिमा वर्णन साकों तू ठाकुर उच्च भगवान ਮੈਂ ਹਰ ਹਰ ਨਾਮ ਤਰ ਸੋਈ ਜਿਉ ਪਾਵੇ ਤਿਉ ਰਾਖ ਮੇਰੇ ਸਹਬ ਮੈਂ ਸੁਖ ਤੁਝਹੀ ਪਾਸ ਵਿਚੇ ਤਰਤੀ ਵਿਚੇ ਪਾਣੀ ਵਿਚੇ ਕਾਟ ਅਗਨ ਤਰੀ ਜਾ ਬੱਕਰੀ ਸਿੰਗ ਇਤੇ ਥਾਏ ਰਾਖੇ ਮਨ ਹਰ ਜਪ ਪਰਮ ਭਿਉ ਦੂਰ ਕੀ ਜਾ ਹਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਣ ਦਿਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੇ ਸਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਗਾ ਤੂੰ ਸਹਬ ਗੁਣੇ ਨ ਤਨਾ ਤੁਮਰੀ ਮਹਿਮ ਬਰਨਨਾ ਸਾਕੋ ਤੋ ਠਾਕੁਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਪਾਵੇ ਤਿਉ ਰਾਖ ਮੇਰੇ ਸਭ ਮੈਂ ਤੇਜ ਬਿਨ ਆਵਰਨਾ ਕੋਈ ਰਹਾਓ मैं तान दबान तू है मेरे स्वामी मैं तुझ आगे अरदास मैं होर थो नहीं जिस पे करो बनंती मेरा दुख सुख तुझ ही पास ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਸ਼ਟ ਅਗਨ ਤੇ ਰਜ ਬੱਕਰੀ ਸਿੰਗ ਇਤੇ ਥਾਏ ਰਾਖੇ ਮਨ ਹਰ ਜਪ ਪਰਮ ਭਉ ਦੂਰ ਕੀ ਜਾ ਹਰ ਕੇ ਵੜਿਆਏ ਦੇਖੇ ਸੰਤੋ ਹਰ ਨਮਾਣਿਆ ਮਾਣ ਦਬਾਵੈ ਜੋ ਤਰਤੀ ਜਵਰ ਤਲੇ ਉਪਰ ਆਵੈ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੈ ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਤੇਰੇ ਕਵਣ ਕਵਣ ਗੁਣ ਕਐ ਕਹ ਹੈ ਗਾਵਾਂ ਤੂੰ ਸਹਬ ਗੁਣੇ ਨ ਤਨਾ ਤੁਮਰੀ ਮਹਿਮ ਬਰਨਨਾ ਸਾਕੋ ਤੋ ਠਾਕੁਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਪਾਵੇ ਤੋ ਰੱਖ ਮੇਰੇ ਸਭ ਮੈਂ ਤਜ ਬਿਨ ਆਵਰ ਨ ਕੋਈ ਰਹਾ ਹੋ ਮੈਂ बान तू है मेरे स्वामी मैं तुझ आगे अरदास मैं होर नहीं जिस पे करो बेनती मेरा दुख सुख तुझ ही पास ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਤਰਿਜੈ ਬੱਕਰੀ ਸਿੰਗ ਇਤਿ ਥਾਇ ਰੱਖੇ ਮਨ ਹਰ ਜਪ ਪਰਮ ਭਉ ਦੂਰ ਕੀਜੈ ਹਾਰ ਕੇ ਵੜਾਈ ਦੇਖੇ ਸੰਤੋ ਹਾਰ ਨਮਾਣਿਆ ਮਾਣ ਦਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤਿਉ ਨਾਨਕ ਸਾਧ ਜਨ ਜਗਤ ਆਣ ਸਭ ਪੈਰੀ ਪਾਵੇ ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹ ਹੈ ਗਾਵਾ ਤੂੰ ਸਹਬ ਗੁਣੀਨ ਤਾਨਾ ਤੁਮਰੀ ਮਹਿਮਾ ਵਰਨਨਾ ਸਾਕੋ ਉਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਪਾਵੇ ਤੋ ਰੱਖ ਮੇਰੇ ਸਹਬ ਮੈਂ ਤਜ ਬਿਨ ਆਵਰ ਨ ਕੋਈ ਰਹਾ मैं तान दबान तू है मेरे स्वामी मैं तुझ आगे अरदास मैं होर थो नहीं जिस पे करो बनंती मेरा दुख सुख तुझ ही पास ਵਿਚੇ ਤਰਤੀ ਵਿਚੇ ਪਾਣੀ ਵਿਚੇ ਕਾਟ ਅਗਨ ਤਰਿ ਜਾ ਬੱਕਰੀ ਸਿੰਗ ਇਤੇ ਥਾਏ ਰੱਖੇ ਮਨ ਹਰ ਜਪ ਪਰਮ ਭਿਉ ਦੂਰ ਕੀ ਜਾ ਹਾਰੇ ਕੇ ਵੜਿਆਏ ਦੇਖੇ ਸੰਤੋ ਹਾਰ ਨਮਾਣਿਆ ਮਾਣ ਦਬਾਵੈ ਜੋ ਤਰਤੀ ਚਵਰ ਤਲੇ ਉਪਰ ਆਵੈ ਤਿਉ ਨਾਨਕ ਸਾ